ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਅਨੁਸੂਚਿਤ ਜਾਤੀਆਂ ਭੌਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਕਰਜ਼ਾ ਮਾਫੀ ਸੰਬੰਧੀ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਐਸਸੀ ਭਾਈਚਾਰੇ ਦੇ ਬਟਾਲੇ ਹਲਕੇ ਦੇ ਵਿੱਚੋਂ ਤਕਰੀਬਨ 78 ਲੱਖ ਦਾ ਜਿਹੜਾ ਕਰਜ਼ਾ ਸੀ ਉਹ ਮਾਫ ਕੀਤਾ ਗਿਆ, ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭਕਾਰੀ ਨੇ ਉਹ ਅੱਜ ਇੱਥੇ ਹਾਜ਼ਰ ਵੀ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਬਣਦਾ ਜਾ ਰਿਹਾ ਹੈ। ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ, ਮੈਨੂੰ ਆਸ ਵੀ ਹੈ ਔਰ ਮੈਨੂੰ ਮਾਣ ਵੀ ਹੈ, ਜਿਸ ਹਿਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇ ਵੀ ਰਹੇ ਨੇ, ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ 27 ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜਿਆ ਜਾਊਗਾ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕਰਕੇ, ਕਿਉਂਕਿ ਵਾਅਦੇ ਬੜੇ ਪੁਰਾਣੀਆਂ ਸਰਕਾਰਾਂ ਨੇ ਕੀਤੇ, ਗੱਲਾਂ ਬੜੀਆਂ ਪੁਰਾਣੀਆਂ ਸਰਕਾਰਾਂ ਨੇ ਕੀਤੀਆਂ, ਪਰ ਨੇਪਰੇ ਕਿਸੇ ਨੇ ਨਹੀਂ ਚਾੜਿਆ, ਤੇ ਜੇ ਚਾੜਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਉਹਨਾਂ ਦੀ ਸੋਚ।
ਮੈਂ ਕੂੜਾ ਕਾਰਪੋਰੇਸ਼ਨ ਤੋਂ ਕਰਜ਼ਾ ਲਿਆ ਸੀ। ਕਰੋਨਾ ਕਾਲ ਦੌਰਾਨ ਅਸੀਂ ਉਹ ਕਰਜ਼ਾ ਉਤਾਰ ਨਹੀਂ ਸਕੇ ਤੇ ਭਗਵੰਤ ਮਾਨ ਸਰਕਾਰ ਨੇ ਸਾਡੇ ਉਹ ਕਰਜ਼ੇ ਜਿਹੜੇ ਨੇ, ਮੇਰੇ ਵਰਗੇ ਹੋਰ ਭਰਾਵਾਂ ਦੇ ਸਾਰੇ ਕਰਜ਼ੇ ਮਾਫ ਕਰਕੇ ਸਾਡੇ ਸਿਰ ਤੋਂ ਜਿਹੜਾ ਬੋਝ ਲਾਹ ਤਾ। ਅੱਜ ਸ਼ੇਰ ਸਿੰਘ ਸ਼ੈਰੀ ਕਲਸੀ ਸਾਡੇ ਤੋਂ ਇਸ ਕਰਜ਼ੇ ਦੇ ਸਰਟੀਫਿਕੇਟ ਉਹ ਸਾਨੂੰ ਦੇ ਦੇਣਗੇ, ਅਸੀਂ ਇਸ ਕਰਜ਼ੇ ਤੋਂ ਮੁਕਤ ਹੋ ਜਾਵਾਂਗੇ। ਹਾਂਜੀ ਜੀ, ਇਹ ਤਾਂ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ, ਸੜਕਾਂ ਵੀ ਵਧੀਆ ਬਣਾ ਰਹੀ ਹੈ ਔਰ ਲੋਕਾਂ ਦੀ ਜਿਹੜੇ ਸਿਰ 'ਤੇ ਬੋਝ ਬਣੇ ਹੋਏ ਨੇ, ਜਿਹੜੀਆਂ ਚੀਜ਼ਾਂ ਜਾਂ ਕਰਜ਼ੇ ਹੋਏ ਜਾਂ ਸੜਕਾਂ, ਇਹੋ ਜਿਹੀਆਂ ਚੀਜ਼ ਬੋਝਾਂ ਨੂੰ ਉਹ ਉਤਾਰ ਰਹੀ ਹੈ, ਕਿਉਂਕਿ ਇਨਸਾਨ ਉਹੀ ਸਹੀ ਹੁੰਦਾ ਆ ਜਿਹੜੇ ਲੋਕਾਂ ਵਾਸਤੇ ਕੰਮ ਕਰੇ, ਔਰ ਇਹ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪੈਦਾ ਕਰਕੇ ਦੱਸ ਰਹੀ ਹੈ। ਕਰੋਨਾ ਕਾਲ ਦੇ ਦੌਰਾਨ ਜਦੋਂ ਸਾਡਾ ਕਰਜ਼ਾ ਅੜ ਗਿਆ ਸੀ, ਅਸੀਂ ਕਿਸ਼ਤਾਂ ਨਹੀਂ ਉਤਾਰ ਪਾਏ। ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ 'ਤੇ ਚੜ੍ਹਿਆ ਰਹਿੰਦਾ ਸੀ, ਮਹਿਕਮਾ ਸਾਨੂੰ ਪਰੇਸ਼ਾਨ ਕਰਦਾ ਸੀ, ਲੇਕਿਨ ਅੱਜ ਸਾਨੂੰ ਇਸ ਗੱਲ ਤੋਂ ਜਿਹੜੀ ਆ ਨਾ ਉਹ ਛੁੱਟੀ ਮਿਲ ਗਈ ਹੈ ਕਿ ਸਾਡੇ ਦਿਲ 'ਤੇ ਬੋਝ ਜਿਹੜਾ ਨਾ ਉਹ। ਇਹ ਸ਼ੇਰ ਸਿੰਘ ਸ਼ੈਰੀ ਕਲਸੀ ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਸਾਨੂੰ ਇਸ ਕਰਜ਼ੇ ਦੇ ਸਰਟੀਫਿਕੇਟ ਦੇ ਦੇਣਗੇ ਤੇ ਅਸੀਂ ਮੁਕਤ ਹੋ ਜਾਵਾਂਗੇ ਕਰਜ਼ੇ। ਮੈਂ ਸਾਰੀ ਸਰਕਾਰ ਦਾ ਔਰ ਭਗਵੰਤ ਮਾਨ ਦਾ, ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕਰਦਾ ਵਾਂ ਕਿ ਇਹਨਾਂ ਸਾਨੂੰ ਇਸ ਕਰਜ਼ੇ ਤੋਂ ਮੁਕਤ ਕਰਕੇ ਸਾਨੂੰ ਬੋਝ।
ਮੇਰਾ ਨਾਮ ਹੈ ਰਾਜਵੰਤ ਕੌਰ, ਮੈਂ ਜਿੱਦਾਂ ਕਰਜ਼ੇ ਤੋਂ ਆਈ ਹਾਂ। ਬਹੁਤ ਧੰਨਵਾਦ ਆ ਭਗਵੰਤ ਮਾਨ ਦਾ, ਜਿਹਨੇ ਸਾਡੇ ਕਰਜ਼ੇ ਮਾਫ ਕੀਤੇ ਤੇ ਅਸੀਂ ਬਹੁਤ ਕਰਜ਼ੇ ਥੱਲੇ ਆਏ।
ਕਾਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਜੋੜਾ ਸਿੰਘਾ। ਪੰਜਾਬ ਸਰਕਾਰ ਦਾ ਧੰਨਵਾਦ ਆ, ਕਲਸੀ ਸਾਹਿਬ ਜੀ ਦਾ ਧੰਨਵਾਦ ਆ। ਬਹੁਤ ਦੇਰ ਤੋਂ ਕੋ 20-25 ਸਾਲ ਹੋ ਚੱਲੇ ਜੋ ਕਰਜ਼ੇ ਥੱਲੇ ਆਏ ਹਾਂ। ਸਰਕਾਰਾਂ ਬੜੀਆਂ ਪਰੇਸ਼ਾਨ ਕਰਦੀ ਰਹੀਆਂ, ਪਰ ਕਲਸੀ ਸਾਹਿਬ ਜੀ ਹੋਣਾ, ਭਗਵੰਤ ਮਾਨ ਸਾਹਿਬ ਹੋਣਾ ਕਰਜ਼ਾ ਮੁਕਤ ਕਰ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ।